ਵੱਡੀ ਖਬਰ ਦਿਖਾ ਰਹੇ ਹੁਸ਼ਿਆਰਪੁਰ ਤੋਂ ਜਿੱਥੇ ਇੱਕ ਛੋਟੇ ਹਾਥੀ ਨੂੰ ਮਿੰਨੀ ਬੱਸ ਬਣਾਇਆ ਹੋਇਆ ਸੀ ਤੁਹਾਨੂੰ ਦੱਸ ਦਈਏ ਮਿੰਨੀ ਬੱਸ ਇਸ ਕਰਕੇ ਕਿ ਛੋਟੇ ਹਾਥੀ ਦੇ ਵਿੱਚੋਂ ਕਰੀਬ 46 ਸਵਾਰੀਆਂ ਲੱਦ ਕੇ ਛੋਟਾ ਹਾਥੀ ਵਾਲਾ ਚਲਾ ਰਿਹਾ ਸੀ ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਪੁਲਿਸ ਵੱਲੋਂ ਉਸ ਦਾ ਪਿੱਛਾ ਕੀਤਾ ਗਿਆ ਅਤੇ ਉਸ ਨੂੰ ਰੋਕ ਕੇ ਉਸ ਦੇ ਉੱਤੇ ਜੋ ਵੀ ਬੰਦੀ ਕਾਰਵਾਈ ਹੈ ਉਹ ਕੀਤੀ ਗਈ ਜਾਣਕਾਰੀ ਦਿੰਦੇ ਹੋਏ ਪੀਸੀਆਰ ਇੰਚਾਰਜ ਹੁਸ਼ਿਆਰਪੁਰ ਸੁਬਾਸ਼ ਪਗਤ ਜੀ बेटा सभी नीचे उतरो आ देखो जी लेबर प्रेम बिठाई जिदा ना बोरियां बन, बन बन लदी हों आओ जी सभी नीचे आइए आइए नीचे सभी सभी नीचे आ जाओ किनती करी जाओ जी गिनती करी जाओ आ जाओ आ जाओ सभी नीचे आ जाओ सभी सभी नीचे आ जाओ प्लीज सभी आ, तो आ जाओ आ जाओ जी आ जाओ अठारह उन्नीस भी इक् बई तेई चौबी पच्ची छब्बीस सताई ठाई उन्त्ती ती, ती, ती। 32 33 34 35 36 37 38 39 40 41 42 43 44 ਇਹ ਲਗਭਗ ਅੰਦਾਜ਼ਨ 44 ਲੋਕ ਹੈ ਜੀ ਜਿਹੜੇ ਇਹ ਛੋਟੇ ਹਾਥੀ ਦੇ ਵਿੱਚ बतौर ਲੇਬਰ ਬਿਠਾ ਕੇ ਲੈ ਕੇ ਜਾ ਰਿਹਾ ਕਾਕਾ ਜੀ 44 45 ਅੱਗੇ ਕਿੰਨੇ ਬੈਠੇ ਸੀਗੇ ਅੱਗੇ ਕਿਨੇ ਸੀ 1 46 ਲੈਓ ਬੇਟਾ ਜੀ ਆਰਸੀ ਲਿਆਓ ਆਪਣੀ ਤੁਸੀਂ ਇਦਾਂ ਕਰਕੇ ਇੰਨੇ ਬੰਦਿਆਂ ਦੀ ਜਾਨ ਖਤਰੇ ਚ ਪਾਉਂਦਾ ਤੁਹਾਨੂੰ ਕੀ ਹੱਕ ਹੈ ਬੋਲੋ ਤੇਰਾ ਪਰਿਵਾਰ ਰੱਬ ਨਾ ਕਰੇ ਤੈਨੂੰ ਗਨਬਾਤ ਹੋ ਜਾਏ ਕੌਣ ਜ਼ਿੰਮੇਵਾਰ ਹੈ ਹੁਣ ਇਸ ਦਾ ਕਰ ਆਪਣਾ ਮਾਲਕ ਨੂੰ ਫੋਨ ਕਰੋ ਕਾਲੀ ਬੁਲਾਓ ਪੁੱਤੋ ਛੋਟੇ ਹੱਥੀ ਵਾਲੇ ਇਦਾਂ 40 40 48 40 ਲੋਕ ਬਿਠਾਉਂਦੇ ਆ उन्होंने जरूर दिखा दें दे तो ठीक है आ आदसा हम थोड़े से लाइना पुत करो अपन हैं जबकि छोटे छोटे बच्चे भी हैं ये देखो कितने प्यारे बच्चे हैं जबकि इसमें फैक्ट्री के लिए पांच या दस लोग बैठ सकते तो आप अड़ताली लोग बैठे हैं अगर ये कोई हादसा हो जाए तो कौन जिम्मेदार है बोलिए आपकी जान कितनी कीमती है बोलिए ये, ये फर्ज बनता है आपका भी फर्ज बनता है जो आपका ठेकेदार है कि हम इतने लोग एक व्हीकल तो में नहीं जाएंगे अगर रास्ते में कुछ हो जाए ये छोट छोटे छोटे बच्चे हैं आप तो दे दे ये आपको हम दे बोलिए आप मेहनत मजदूरी वाले लोग हैं मेहनत करोगे तो आप खाओगे ठीक है देखो जी ਖਤਾਰੀ ਲੋਕ ਜਿਹੜੇ ਸੀਗੇ ਛੋਟੇ ਹੱਥੀ ਦੇ ਵਿੱਚ ਬੈਠੇ ਆ ਤੇ ਟੈਂਪੂ ਅੱਗੋਂ ਡੋਲਦਾ ਆ ਰਿਹਾ ਅਸੀਂ ਆਪਣੀ ਡਿਊਟੀ ਆ ਰਹੇ ਹਾਂ ਜਦਕਿ ਵੀਆਪੀ ਡਿਊਟੀ ਜਾਣਾ ਸੀਗਾ ਪਰ ਫਿਰ ਵੀ ਅਸੀਂ ਸਮਝਿਆ ਕਿ ਕੋਈ ਨਹੀਂ ਅਸੀਂ ਵੀਆਪੀ ਡਿਊਟੀ ਤੋਂ ਪਰ ਅੱਜ ਵੀ ਗੱਡੀ ਫੜ ਕੇ ਨੂੰ ਚਲਾਨ ਕੀਤਾ ਕਿੰਨੇ ਗੱਡੀ ਦੇ ਬੰਦੇ ਸੀਗੇ ਭਈ ਇਹ ਕਿਸ ਤਰ੍ਹਾਂ ਕੀਤਾ ਉਹ ਅਸੀਂ ਆਪਣੀ ਡਿਊਟੀ ਆ ਰਹੇ ਸੀ ਕੱਲ ਵੀਆਪੀ ਡਿਊਟੀ ਉਹਦੇ ਸਬੰਧ ਚ ਜਦੋਂ ਇਹ ਆਗੇ ਤੇ ਬਜਵਾੜੇ ਕੋਲੇ ਦੇ ਉੱਪਰ ਦੇਖਿਆ ਵੀ ਇੱਕ ਛੋਟਾ ਹੱਥੀ ਜਿਹਦੇ ਤੇ ਵਿਅਕਤੀ ਕਾਫੀ ਖੜੇ ਆ ਉਹ ਪਿੱਛੇ ਤੋਂ ਖੜੇ ਦਿਖਾਈ ਦੇਣ ਦੇ ਜਦੋਂ ਅੱਗੋਂ ਦੇਖਿਆ ਤੇ ਉਹਦੇ ਵਿੱਚ ਤੇ ਬੈਠੇ ਸੀ ਚੱਕ ਜਦੋਂ ਕੀਤਾ ਥੱਲੇ ਉਤਾਰੇ ਬੰਦੇ 48 ਬੰਦੇ ਛੋਟੇ-ਛੋਟੇ ਬੱਚੇ ਛੱਡ ਕੇ ਉਹ ਛੋਟੇ ਹੱਤੀ ਵਿੱਚ ਬੈਠੇ ਆਗਰ ਅਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੋ ਜਾਈ ਤਾਂ ਫੇਰ ਕਹਿਣਾ ਜੀ ਪ੍ਰਸ਼ਾਸਨ ਕੀ ਕਰਨ ੜਿਆ ਇਸ ਕਰਕੇ ਮੌਕੇ ਤੇ ਫੜ ਲਿਆ ਫਿਰ ਛੋਟਾ ਚਲਾਨ ਬਗਰੇ ਦਾ ਕੱਢ ਪਿਆ ਬਿਲਕੁਲ ਜੀ ਮੌਕੇ ਤੇ ਬੰਦ ਕੀਤਾ ਉਹਨੂੰ ਤੇ ਕੀ ਲੋਕਾਂ ਨੂੰ ਕੀ ਅਵੇਰਨੈਸ ਕਿਦਾਂ ਜੇਨਰਲ ਕੋਈ ਲੋਕਾਂ ਦੀ ਕਾਫੀ ਅਵੇਰਨੈਸ ਦੀ ਕਮੀ ਹੈ ਮੈਂ ਇਹੀ ਇੱਕ ਬੇਨਤੀ ਕਰਨੀ ਜੀ ਉਹਨਾਂ ਤੁਹਾਡੇ ਮੱਦਰਮ ਲਈ ਮਾਦਮ ਲਈ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਨਾ ਕਿ ਪਲੀਜ਼ ਇਹੜਾ ਛੋਟਾ ਥੀਏ ਭਾਰ ਢੋਣ ਵਾਸਤੇ ਨਾ ਕਿ ਸਵਾਰੀਆਂ ਢੋਣ ਵਾਸਤੇ ਆਏ। ਕਿਤੇ ਐਮਰਜੈਂਸੀ ਆ ਤੁਸੀਂ ਕੋਈ ਇੱਕ ਦੋ ਬੰਦਾ ਕਿਤੇ ਲੈ ਕੇ ਜਾਣਾ ਲਿਜਾ ਸਕਦੇ ਹੋ। ਪਰ ਇਹ ਨਹੀਂ ਕਿ ਤੁਸੀਂ ਲੇਵਰ ਢੋਵੋਗੇ ਤੇ 44 44 ਬੰਦੇ। ਮਹਾਰਿਕ ਨੂੰ ਇਹ ਬੇਨਤੀ ਕਰਨੀ ਚਾਹੁੰਨਾ ਕਿ ਪਲੀਜ਼ ਜਿਹੜੇ ਵਹੀਕਲ ਆਉਣ ਜਾਣ ਵਾਸਤੇ ਹੈਗੇ ਆ ਜਿਦਾਂ ਬੱਸਾਂ ਆਇਆ ਕਾਰਾਂ ਆਇਆ ਹੋਰ ਗੱਡੀਆਂ ਉਹਨਾਂ ਨੂੰ ਵਰਤਿਆ ਜਾਵੇ ਇਹਨੇ ਵਿਅਕਤੀ ਬਿਠਾ ਕੇ ਇਹਨਾ ਰਿਸਕ ਜਿਹੜਾ ਨਾ ਲਿਆ ਜਾਵੇ। ਅਗਰ ਇਹ ਕੋਈ ਵੀ ਕਿਉਂਕਿ ਇਹ ਛੋਟਾ ਜਿਹਾ ਹੈਗਾ ਛੋਟਾ ਸੀ ਇਹ ਡੋਲ ਰਿਹਾ ਸੀ ਉਸ ਟਾਈਮ ਤੇ ਮੌਕੇ ਤੇ ਕੁਝ ਵੀ ਹੋ ਸਕਦਾ ਸੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਵਹੀਕਲਾਂ ਦੇ ਵਿੱਚ ਲੋਕਾਂ ਨੂੰ ਬਿਠਾ ਕੇ ਅੱਗੇ ਨਾ ਲੈ ਕੇ ਜਾਓ ਪਰ ਦੇਖਿਆ ਜਾ ਬਈ ਰੱਬ ਨਾ ਕਰੇ ਕੋਈ ਗਲਬਾ ਤੋਂ ਨਹੀਂ ਗੱਲ ਸਿਰਫ ਪ੍ਰਸ਼ਾਸਨ ਤੇ ਆਏਂਦੀ ਜੀ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ ਪ੍ਰਸ਼ਾਸਨ ਜੇ ਕਰਦੀ ਤਾਂ ਲੋਕ ਕਹਿੰਦੇ ਨਹੀਂ ਪ੍ਰਸ਼ਾਸਨ ਗਲਤ ਕਰ ਰਿਹਾ ਹੈ ਪਰ ਦੇਖਿਆ ਲੋਕ ਆਪ ਨੂੰ ਸਮਝ ਰਹੇ ਕਿ ਉਹ ਆਪਣੀ ਜਾਨ ਦੇ ਨਾਲ ਆਪ ਸਵਾਰ ਕਰਦੇ ਦੇਖੋ ਬੜਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਣ ਦੇ ਕਿ ਇੱਕ ਬੰਦਾ ਬੰਦੇ ਨੂੰ ਕਹਿ ਰਿਹਾ ਕਿ ਬੰਦਿਆਂ ਵਾਲੇ ਕੰਮ ਕਰ ਮਵੈਸ਼ੀ ਨੂੰ ਕਦੇ ਨਹੀਂ ਕਹਿਣਾ ਪੈਂਦਾ ਕਿ ਤੁਸੀਂ ਮਵੈਸ਼ੀ ਹੋ ਮਵੈਸ਼ੀਆਂ ਵਾਲੇ ਕੰਮ ਕਰੋ ਸਿਰਫ ਇੱਕ ਬੰਦਾ ਹੀ ਆ ਜਿਹਨੂੰ ਬੰਦਾ ਹਰ ਟਾਈਮ ਕਹਿੰਦਾ ਉਸੇ ਤਰ੍ਹਾਂ ਸੀ ਹਰ ਤਰੀਕੇ ਨਾਲ ਲੋਕਾਂ ਨੂੰ ਸਮਝਾਉਨੇ ਆ ਪਿਆਰ ਦੇ ਨਾਲ ਵੀ ਚਲਾਨ ਕਰਕੇ ਵੀ ਪਲੀਜ਼ ਵੀ ਇਦਾਂ ਦੇ ਕੰਮ ਜਿਹੜੇ ਆ ਨਾ ਕਰੋ ਟ੍ਰੈਫਿਕ ਕ੍ਰੂਲਾਂ ਦੀ ਜਿਹੜੀ ਪਰਣਾਓ ਕਰੋ ਜਦੋਂ ਕੋਈ ਜੀ ਗੱਲ ਹੋ ਜਾਂਦੀ ਆ ਫਿਰ ਪ੍ਰਸ਼ਾਸਨ ਤੇ ਦੋਸ਼ ਹੁੰਦਾ ਇਸ ਕਰਕੇ ਅਸੀਂ ਜਦ ਇਹਨੀ ਤਨਖਾਹਾਂ ਲੈਣ ਦੇ ਪ੍ਰਸ਼ਾਸਨ ਵੱਲ ਕਿਉਂ ਗਲ ਚੁੱਕਣ ਦਈਏ ਅਸੀਂ ਅਸੀਂ ਇਸ ਕਰਕੇ ਮੌਕੇ ਤੇ ਫੜ ਕੇ ਉਹਦਾ ਚਲਾਨ ਜਿਹੜਾ ਕੀਤਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਕੀ ਪਲੀਜ਼ ਇਦਾਂ ਦੀ ਹਰਕਤ ਕਰੋ ਨਾ ਕਰੋ